ਲੋਕ ਸਭਾ ਚੋਣਾਂ ਵਿੱਚ ਪੰਜਾਬ ਬਣੇਗਾ ਦੇਸ਼ ਦਾ ਹੀਰੋ। ਇਸ ਵਾਰ 13-0 ਮਿਸ਼ਨ ਨੂੰ ਸਫਲ ਬਣਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਪ੍ਰਚਾਰ ਕਰਨ ਪਹੁੰਚੇ। ਇਸ ਮੌਕੇ ਉਹਨਾਂ ਨੇ ਬਾਘਾ ਪੁਰਾਣਾ ਵਿੱਚ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਉੱਤੇ ਲੈਂਦਿਆਂ ਕਿਹਾ ਕਿ ਪੰਜਾਬ ਦੀ ਜਨਤਾ ਦਾ ਪੈਸਾ ਲੁੱਟ ਕੇ ਰਵਾਇਤੀ ਪਾਰਟੀਆਂ ਨੇ ਮਹਿਲ ਬਣਾ ਲਏ ਅਤੇ ਕਈ ਕੰਮਾਂ ਵਿੱਚ ਹਿੱਸਾ ਪਾ ਲਿਆ। ਉਹਨਾਂ ਨੂੰ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਇਆ ਹੈ, ਜਿਨ੍ਹਾਂ ਦੇ ਹੱਕ ਮਾਰੇ ਗਏ ਹਨ, ਨੌਜਵਾਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾਇਆ। ਹੁਣ ਇਹੀ ਲੋਕ ਪੰਜਾਬ ਬਚਾਉਣ ਦੀ ਗੱਲ ਕਰ ਰਹੇ ਹਨ, ਇਹਨਾਂ ਪਿੱਛੇ ਨਾ ਲੱਗਿਓ। ਇਸ ਨਾਲ ਹੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹ ਪੰਜਾਬ ਦੇ ਹੱਕ ਵਿੱਚ ਇਕੱਲੇ ਲੜ ਰਹੇ ਹਨ। ਜਦੋਂ ਉਹਨਾਂ ਨੂੰ 13 ਬਾਹਾਂ ਮਿਲ ਗਈਆਂ ਤਾਂ ਕੇਂਦਰ ਪੰਜਾਬ ਦਾ ਇੱਕ ਵੀ ਰੁਪਿਆ ਨਹੀਂ ਰੋਕ ਸਕੇਗੀ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ।
ਕੈਪਟਨ ਨੂੰ ਪੁੱਛ ਲਓ, ਭੱਠਲ ਦੇ ਮੂਹਰੇ ਮਾਈਕ ਲਾ ਲਓ, ਮਲੂਕੇ ਮੂਹਰੇ ਮਾਈਕ ਲਾ ਲਓ, ਸੁਖਬੀਰ ਦੇ ਮੂਹਰੇ ਮਾਈਕ ਲਾ ਲਓ, ਬਾਜਵੇ ਦੇ ਮੂਹਰੇ ਮਾਈਕ ਲਾ ਲਓ, ਰਾਜੇ ਵੜਿੰਗ ਦੇ ਮੂਹਰੇ ਮਾਈਕ ਲਾ ਲਓ, ਮੇਰਾ ਨਾਂ ਲੈ ਦਿਓ ਵੀ ਭਗਵੰਤ ਮਾਨ, ਨਾ ਨਾ ਨਾ, ਉਹਦੇ ਬਾਰੇ ਨਹੀਂ ਗੱਲ ਕਰਨੀ। ਮੈਂ ਕਿਹਾ ਚਲੋ ਸ਼ੁਕਰ ਹੈ, ਕਰੰਟ ਤਾਂ ਵੱਜ ਰਿਹਾ ਨਾ। ਇਹ ਕਰੰਟ ਮੇਰਾ ਨਹੀਂ ਹੈਗਾ, ਇਹ ਕਰੰਟ ਤੁਹਾਡਾ। ਮੇਰੀ ਕੋਈ ਔਕਾਤ ਨਹੀਂ ਕਿ ਮੈਂ ਉਹਨਾਂ ਨੂੰ ਹਰਾ ਸਕਦਾ। ਇਹ ਤੁਸੀਂ ਕੀਤਾ ਕੰਮ ਸਾਰਾ, ਮੇਰਾ ਤਾਂ ਨਾਂ ਲੱਗਦਾ ਉਹੀ, ਮੇਰਾ ਤਾਂ ਨਾਂ ਲੱਗਦਾ, ਕੰਮ ਤੁਸੀਂ ਕੀਤਾ। ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੋ ਜਾਂਦਾ। ਉਹੀ ਗੱਲ ਹੈ, ਫੌਜਾਂ ਤੁਸੀਂ ਹੋ ਮੇਰੀਆਂ ਫੌਜਾਂ, ਪੰਜਾਬ ਦੀਆਂ ਫੌਜਾਂ। ਵੀਰੋ, ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ, ਆਪਸ ਚ ਸਮਝੌਤੇ ਹੋ ਗਏ ਸੀ। ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਐਂ ਚੱਲੀ ਜਾਊਗਾ ਕੰਮ। ਚੱਲੀ ਵੀ ਗਿਆ, ਕਈ ਸਾਲ ਚੱਲੀ ਵੀ ਗਿਆ। ਇਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਸੁਨਾਮ ਤਹਿਸੀਲ ਦਾ ਇੱਕ ਛੋਟਾ ਜਿਹਾ ਪਿੰਡ ਹੈ ਸਤੌਜ, ਉੱਥੇ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਇੱਕ, ਉਹ ਹੱਥਾਂ 'ਚ ਤੁੱਕੀ ਫਿਰਦਾ ਵੀ ਇੱਕ ਵਾਰੀ ਮੌਕਾ ਮਿਲ ਲੈਣ ਦਿਓ, ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਲੋਕਾਂ ਦੇ ਪੈਸੇ ਵਾਪਸ ਕਰੂੰਗਾ ਵਿਆਜ ਸਮੇਤ। ਪਰਮਾਤਮਾ ਨੇ ਡਿਊਟੀ ਲਾਈ ਹੈ।
ਮੌਸਮ ਵਿਭਾਗ ਨੇ ਅਗਲੇ 2 ਦਿਨ ਤੱਕ ਮੀਂਹ ਦੀ ਸੰਭਾਵਨਾ ਪ੍ਰਗਟਾਈ ਹੈ, ਜੋ ਕਿ ਗਰਮੀ ਤੋਂ ਰਾਹਤ ਦੇਵੇਗੀ। ਮੌਸਮ ਵਿਗਿਆਨ ਵਿਭਾਗ ਦੇ ਚੰਡੀਗੜ੍ਹ ਕੇਂਦਰ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਪੰਜਾਬ ਵਿੱਚ 2 ਦਿਨਾਂ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਗਰਮੀ ਤੋਂ ਰਾਹਤ ਦਾ ਇਹ ਸਿਲਸਿਲਾ ਐਤਵਾਰ ਤੱਕ ਜਾਰੀ ਰਹੇਗਾ। 28 ਅਪ੍ਰੈਲ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਕਾਰਨ 2 ਦਿਨ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜੀ ਜਾਵੇਗੀ। ਪਰਿਵਾਰ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਅੰਮ੍ਰਿਤਪਾਲ ਦੀ ਮਾਤਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਅਤੇ ਇਸ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਅੱਗੇ ਆਖਿਆ ਕਿ ਸਰਕਾਰ ਵੱਲੋਂ ਨੌਜਵਾਨਾਂ ਉੱਤੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਲਈ, ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਰੂਪ ਦੇਣ ਵਾਸਤੇ, NSA ਖਤਮ ਕਰਾਉਣ ਲਈ, ਬੰਦੀ ਸਿੰਘਾਂ ਦੀ ਰਿਹਾਈ ਅਤੇ ਪੰਜਾਬ ਦੇ ਦਰਦ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਲਿਜਾਣ ਲਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਚਾਚਾ ਸੁਖਚੈਨ ਸਿੰਘ ਨੇ ਜੇਲ੍ਹ ਵਿੱਚ ਮੁਲਾਕਾਤ ਕੀਤੀ ਸੀ। ਇਸ ਪਿੱਛੋਂ ਇਹ ਵੀ ਚਰਚਾ ਹੋ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦੀ ਹਾਮੀ ਭਰ ਦਿੱਤੀ ਹੈ, ਪਰ ਹੁਣ ਉਹਨਾਂ ਦੀ ਮਾਤਾ ਨੇ ਇਸ ਸੰਬੰਧੀ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਹਨ।
ਜੀ ਕੀ ਫਤਿਹ। ਇਹ ਵਾ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ, ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ 'ਚ ਆਉਣ, ਪਰ ਉਹ ਆਉਣਾ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਵੀ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਨੇ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਮੈਂ ਪ੍ਰਵਾਨ ਕਰਦਾ ਵਾਂ। ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਇਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ 'ਚ ਬੈਠਾ ਰਵਾਂ, ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਵਾ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ। ਇਸ ਕਰਕੇ ਭਾਈ ਸਾਹਿਬ ਨੇ ਖਡੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣ ਵਾ ਉਹ ਲੜਨਗੇ। ਤੇ ਬਾਕੀ ਇਹ ਵਾ ਵੀ ਸੰਗਤਾਂ ਨੂੰ ਮੇਰੀ ਅਪੀਲ ਆ ਕਿ ਵੱਧ ਚੜ੍ਹ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ। ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ, ਦਲਦਲ 'ਚ ਨੌਜਵਾਨੀ ਨਸ਼ਿਆਂ ਦੀ ਦਲਦਲ 'ਚ ਫਸੀ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਹਰੇ ਵੀ ਵੱਧ ਚੜ੍ਹ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੌਜਵਾਨੀ ਨੂੰ ਬਚਾਇਆ ਜਾ ਸਕੇ। ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜ੍ਹੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਸੰਗਤਾਂ ਸਾਥ ਦੇਣ।
ਲੋਕ ਸਭਾ ਚੋਣਾਂ 2024 ਲਈ ਪੰਜਾਬ ਦੇ ਜਲੰਧਰ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੋਕਾਂ ਨਾਲ ਤਾਸ਼ ਖੇਡਦੇ ਹੋਏ ਨਜ਼ਰ ਆਏ ਅਤੇ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਚੰਨੀ ਨੂੰ ਇੱਕ ਮੈਦਾਨ ਵਿੱਚ ਕੁਝ ਆਦਮੀਆਂ ਦੇ ਦੁਆਲੇ ਬੈਠੇ ਤਾਸ਼ ਖੇਡਦੇ ਦੇਖਿਆ ਜਾ ਸਕਦਾ ਹੈ।
ਉਹ ਸਨੀ ਦਿਓਲ, ਮੈਂ ਗੁਰਦਾਸਪੁਰ ਗਿਆ ਪਰਸੋਂ, ਮੈਨੂੰ ਮੈਂ ਬਜ਼ੁਰਗ ਕਹਿੰਦਾ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ, ਸਾਡੇ ਗੁਰਦਾਸਪੁਰ 'ਚ ਇੱਕ ਨਹੀਂ ਲਵਾਇਆ। ਕਹਿੰਦਾ 5 ਸਾਲ ਹੋ ਗਏ ਨਲਕਾ ਨੀ ਲਵਾਇਆ। ਲੈ ਐਂ ਥੋੜੀ ਕੰਮ ਚੱਲਦਾ ਹੁੰਦਾ ਜੀ, ਇਹ ਤਾਂ ਲੋਕਾਂ ਦੇ ਦਰਦਾਂ 'ਚ ਦੁੱਖਾਂ 'ਚ ਖੜਨਾ ਪੈਂਦਾ। ਸੋ ਖੜੇ ਆ। ਬਾਕੀ ਪੈਸਾ ਪੂਸਾ ਇਹ ਸਭ ਕੁਝ ਛੋਟੀ ਚੀਜ਼ ਹੈ ਜਦੋਂ ਤੁਹਾਨੂੰ ਲੋਕਾਂ ਦੀਆਂ ਦੁਆਵਾਂ ਮਿਲਣ ਲੱਗ ਜਾਣ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। ਜਿਸ ਤਰ੍ਹਾਂ ਕਰਮਜੀਤ ਨੇ ਵੀ ਦੱਸਿਆ, ਮੈਨੂੰ ਵੀ ਪਿੰਡਾਂ 'ਚ ਮਿਲਦੇ ਆ ਲੋਕ ਵੀ ਸਾਡੇ ਜੀ ਪਿੰਡ 'ਚ 8 ਨੌਕਰੀਆਂ ਮਿਲ ਗਈਆਂ, 10 ਨੌਕਰੀਆਂ ਮਿਲ ਗਈਆਂ, ਦੁਆਵਾਂ ਨੇ। ਇੱਕ ਕੁੜੀ, ਮੈਂ ਜਿੱਦੇ ਨਿਯੁਕਤੀ ਪੱਤਰ ਵੰਡਣ ਗਿਆ, ਬਿਜਲੀ ਬੋਰਡ ਦੇ SDO ਰੱਖਣੇ ਸੀ, ਤਾਂ ਇੱਕ ਕੁੜੀ ਨੂੰ ਨਿਯੁਕਤੀ ਪੱਤਰ ਮਿਲਿਆ। ਉਹ ਕਹਿੰਦੀ ਮੈਂ ਬੋਲਣਾ ਚਾਹੁੰਦੀ ਆ, ਤੂੰ ਸੁਣਿਆ ਵੀ ਹੋਣਾ।
ਕਹਿੰਦੀ ਜੀ ਮੈਂ ਕੈਨੇਡਾ ਜਾਣਾ ਸੀ, ਮੇਰੇ ਬਾਪੂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ, 35 ਲੱਖ ਰੁਪਇਆ ਲੱਗਣਾ ਸੀ, 25 ਲੱਖ ਇਕੱਠਾ ਕਰ ਲਿਆ ਸੀ, 10 ਰਹਿ ਗਿਆ ਸੀ ਤੇ 10 ਬਾਰੇ ਵਿਚਾਰ ਕਰ ਰਹੇ ਸੀ ਵੀ ਕੀ ਵੇਚੀਏ, ਕੀ ਗਹਿਣੇ ਰੱਖੀਏ, ਬੇਬੇ ਦੀਆਂ ਬਾਲੀਆਂ ਗਹਿਣੇ ਰੱਖੀਏ ਜਾਂ ਕੋਈ ਜੱਦੀ ਘਰ ਪਿਆ ਇਸੇ ਨੂੰ ਗਹਿਣੇ ਰੱਖ ਦਈਏ, ਰਜਿਸਟਰੀ ਕਰਾ ਕੇ ਲਿਮਟ ਬਣਾ ਲਈਏ, ਜਾਂ ਕੋਈ ਹੋਰ ਅੱਧਾ ਕਿੱਲਾ ਪੌਣਾ ਕਿੱਲਾ ਜ਼ਮੀਨ ਦਾ ਕੋਈ ਲਿਮਟ ਬਣਾ ਲਈਏ। 10 ਲੱਖ ਇਕੱਠਾ ਕਰੀ ਜਾਂਦੇ ਸੀ। ਕਹਿੰਦੀ ਇੰਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਵੀ ਤੁਹਾਨੂੰ ਵਧਾਈਆਂ, ਤੁਸੀਂ ਬਿਜਲੀ ਬੋਰਡ 'ਚ SDO ਲੱਗ ਗਏ। ਕਹਿੰਦੀ ਨਾਲੇ ਤਾਂ ਮੈਨੂੰ ਨੌਕਰੀ ਮਿਲ ਗਈ, ਨਾਲੇ ਕੈਨੇਡਾ ਜਾਣਾ ਕੈਂਸਲ, ਨਾਲੇ ਉਹ 25 ਲੱਖ 35 ਲੱਖ ਬਚ ਗਿਆ ਸਾਡਾ। ਇੱਥੇ ਹੀ ਕੈਨੇਡਾ ਬਣਾਵਾਂਗੇ ਜੀ। ਸਾਡੀ ਧਰਤੀ ਤੋਂ ਬਿਨਾਂ ਕਿਤੇ ਦੁਨੀਆ 'ਚ ਧਰਤੀ ਹੈ ਹੀ ਨਹੀਂ ਸੋਹਣੀ ਧਰਤੀ। ਮੇਰੇ ਬਿੰਨੂ ਬੈਠਾ ਹੈ, ਕਰਮਜੀਤ, ਅਸੀਂ ਸਾਰੀ ਦੁਨੀਆ ਘੁੰਮੀ ਹੈ ਜੀ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਗੇੜੇ ਦਿੱਤੇ ਨੇ ਦੁਨੀਆ ਦੇ। ਇਹੋ ਜਿਹੀ ਧਰਤੀ ਨਹੀਂ, ਇਹੋ ਜਿਹੇ ਲੋਕ ਨਹੀਂ ਕਿਤੇ ਮਿਲੇ, ਇੰਨੀ ਮਿਹਨਤੀ ਕੌਮ ਨਹੀਂ ਕਿਤੇ ਮਿਲੀ ਜਿੰਨੀ ਆਪਣੀ ਪੰਜਾਬ ਦੀ ਕੌਮ ਹੈ। ਮਿਹਨਤ ਕਿਤੇ ਨਹੀਂ ਹੈਗੇ ਇਹੋ ਜਿਹੇ। ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਹਰ ਚੌਥੇ ਪੰਜਵੇਂ ਪਿੰਡ 'ਚ ਕੋਈ ਨਾ ਕੋਈ ਗੇਟ ਬਣਿਆ ਹੋਇਆ ਸ਼ਹੀਦਾਂ ਦਾ, ਚਾਹੇ ਉਹ ਕਾਰਗਿਲ ਦਾ ਹੋਵੇ, ਚਾਹੇ ਆਜ਼ਾਦੀ ਤੋਂ ਪਹਿਲਾਂ ਦਾ ਹੋਵੇ, ਚਾਹੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਕਰਤਾਰ ਸਰਾਭਿਆਂ ਦਾ ਹੋਵੇ। ਸਾਡੀ ਧਰਤੀ ਇਹ ਤਾਂ ਕਿਉਂ ਛੱਡ ਕੇ ਭੱਜੀਏ ਅਸੀਂ? ਕਾਰਨ ਉਹੀ ਜੋ ਸਪੀਕਰ ਸਾਹਿਬ ਕਹਿ ਰਹੇ ਸੀ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ ਸੀ ਪਹਿਲਾਂ। ਹੁਣ ਤੁਸੀਂ 2022 ਜਿਹੜਾ ਕੰਮ ਕਰਤਾ, ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕੀ ਕਰਤਾ। ਇਹ ਤਾਂ ਹੁਣ ਕੰਮ ਹੋ ਗਿਆ, ਇਹ ਤਾਂ ਹੁਣ ਟੋਪੀ ਵਾਲਾ ਕਿੱਲ ਠੋਕਿਆ ਗਿਆ, ਇਹ ਨਹੀਂ, ਇਹ ਤਾਂ ਝੰਡ ਕਰਤੀ ਉੱਤੋਂ ਨਾਲੇ ਚਿਕਨਟ ਵਾਂਗੂ, ਇਹ ਨਹੀਂ ਖੁੱਲਦਾ ਹੁਣ। ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਸੁਖਬੀਰ ਬਾਦਲ ਤਾਂ ਵਿਚਾਰਾ ਚਲੋ ਚਲੋ ਛੱਡੋ ਯਾਰ, ਉਹਦੀ ਕੀ ਗੱਲ ਕਰਾਂਗੇ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਕੋਈ ਨਾ ਕੋਈ ਤਾਂ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਲੱਗਦਾ ਕੀ ਕਹਿ ਗਿਆ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਕਿਸੇ ਨੂੰ ਕੁਝ ਕਹਿ ਜਾਂਦਾ, ਕਿਸੇ ਨੂੰ ਕੁਝ ਕਹਿ ਜਾਂਦਾ। 2 ਦਿਨ ਘਰੋਂ ਬਾਹਰ ਨਿਕਲਿਆ, ਗਰਮੀ ਲੱਗ ਗਈ, ਗਰਮੀ ਲੱਗ ਗਈ, 2 ਦਿਨਾਂ 'ਚ ਗਰਮੀ ਲੱਗ ਗਈ। ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ, ਉਹ ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ। ਆਹੀ ਤਾਂ ਫਰਕ ਹੈ, 40 ਡਿਗਰੀ 45 ਡਿਗਰੀ 'ਚ ਕਦੇ ਨਿਕਲੇ ਹੋਣ ਤਾਂ ਪਤਾ ਲੱਗੇ। ਉਹਨਾਂ ਨੂੰ ਕੀ ਪਤਾ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਨੇ, ਉਹਨਾਂ ਨੂੰ ਕੀ ਪਤਾ ਕਿ ਨੱਕਾ ਕੀ ਹੁੰਦਾ, ਗੱਡਾ ਕੀ ਹੁੰਦਾ, ਇੱਕ ਬਲਦ ਵਾਲਾ ਰੇੜਾ ਕੀ ਹੁੰਦਾ, ਜੈਨ ਡੋਰੀਆਂ ਪੱਖੇ ਕੀ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ। 19 22 ਦੀ ਚਾਬੀ ਕੀ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਕਦੇ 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 ਚਾਬੀ ਦੇਖੀ ਹੋਵੇ ਤਾਂ ਪਤਾ ਲੱਗੇ ਨਾ। ਬਸ ਖਜ਼ਾਨਿਆਂ ਦੀ ਚਾਬੀ ਉਹ ਦੇਖੀ ਹੈ, ਲੁੱਟੀ ਗਏ ਨੇ, ਲੁੱਟੀ ਗਏ ਨੇ, ਗੱਲ ਨਹੀਂ ਬਾਤ ਨਹੀਂ। ਸੋ ਵੀਰੋ, ਖਜ਼ਾਨੇ ਦੇ ਵਿੱਚ ਹੁਣ ਮੈਂ ਪੈਸੇ ਲਿਆ ਵੀ ਰਿਹਾ ਤੇ ਖਜ਼ਾਨੇ 'ਚੋਂ ਪੈਸੇ ਲੋਕਾਂ ਵੱਲ ਨੂੰ ਵਧਾ ਵੀ ਰਿਹਾ। ਆਮ ਆਦਮੀ ਕਲੀਨਿਕ ਖੁੱਲਣ ਲੱਗ ਗਏ, 1.5 ਕਰੋੜ ਬੰਦਾ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈ ਲੈ ਕੇ ਚਲਾ ਗਿਆ। 1.5 ਕਰੋੜ ਬੰਦਾ, ਮੁਫਤ ਦਵਾਈ, ਸਾਰੇ ਟੈਸਟ ਮੁਫਤ, ਨਾਲੇ ਜਿਹੜਾ ਮਰਜ਼ੀ ਆਵੇ, ਕੋਈ ਐ ਨਹੀਂ ਹੈਗਾ ਵੀ BPL card ਜਾਂ ਕੋਈ ਹੋਰ ਨੀਲਾ ਕਾਰਡ ਜਾਂ ਪੀਲਾ ਕਾਰਡ, ਨਾ, ਜਿਹੜਾ ਮਰਜ਼ੀ ਆਓ। ਬਿਜਲੀ ਬੋਰਡ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ, GVK company ਦਾ ਥਰਮਲ ਪਲਾਂਟ ਸੀ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਕਿਉਂਕਿ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਸਾਰਾ ਜੀਵਨ ਗੋਇੰਦਵਾਲ ਸਾਹਿਬ 'ਚ ਬੀਤਿਆ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ। ਇਹਨਾਂ ਨੇ ਕਦੇ ਸੋਚਿਆ ਇਹ ਗੱਲ ਦਾ? ਇਹਨੂੰ ਪਤਾ ਹੀ ਕੱਖ ਨਹੀਂ। ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ, ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਹੜ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ, ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ ਨੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, 100 ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਜੋ ਇਹਨਾਂ ਨੇ ਜਿਹੜੀ ਬਾਣੀ ਰੋਲੀ ਆ ਗੁਰੂਆਂ ਦੀ, ਜਿਹੜੀ ਇਹਦੇ ਇਸੇ ਦੀ ਫਲ ਭੁਗਤ ਰਹੇ ਆ। ਇੱਕ ਮੈਨੂੰ ਬਜ਼ੁਰਗ ਮਿਲਿਆ, ਮੈਨੂੰ ਕਹਿੰਦਾ ਪੁੱਤ ਮੈਂ ਪੱਕਾ ਅਕਾਲੀ ਹਾਂ, ਹੁਣ ਤਾਂ ਮੇਰੇ ਗੋਡੇ ਚੱਲਦੇ ਨਹੀਂਗੇ, ਤੂੰ ਤਾਂ ਜਾਂਦਾ ਰਹਿਣਾ ਤੇ ਮੈਨੂੰ ਮੇਰੇ ਪੋਤੇ ਦਿਖਾਉਂਦੇ ਰਹਿੰਦੇ ਆ, ਤੂੰ ਉਹ ਟਿਊਬ ਜੀ ਤੇ ਬੋਲਦਾ ਹੁੰਦਾ, ਮੈਨੂੰ ਦਿਖਾਉਂਦੇ ਰਹਿੰਦੇ, ਉਹ YouTube ਕਹਿੰਦਾ ਹੋਣਾ ਨਾ। ਤੇ ਕਹਿੰਦਾ ਪੁੱਤ ਇੱਕ ਗੱਲ ਕਹਿ ਦੀ ਕਿ ਅਕਾਲੀ ਹਾਂ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਤੱਕੜੀ ਨੂੰ ਵੋਟਾਂ ਪਾਈ ਗਏ, ਕਹਿੰਦਾ ਪਰ ਐਤਕੀ ਨਹੀਂ ਪਾਉਂਦੇ। ਮੈਂ ਕਿਉਂ ਬਾਬਾ ਜੀ? ਕਹਿੰਦਾ ਫਿਰ ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ। ਕਹਿੰਦਾ ਕਹਿ ਦੀ ਪੁੱਤ ਮੇਰੇ ਵੱਲੋਂ, ਕਹਿੰਦਾ ਅਕਾਲੀ ਦਲ ਨੂੰ ਵੋਟ ਪਾਉਣ ਦਾ ਮਤਲਬ ਹੈ ਦੁਬਾਰਾ ਫੇਰ ਬੇਅਦਬੀ ਕਰਨੀ। ਮਤਲਬ ਜੇ ਤੁਸੀਂ ਬੇਅਦਬੀ ਵਾਲਿਆਂ ਦੇ ਹੱਕ ਵਾਲਾ ਬਟਨ ਦੱਬ ਰਹੇ ਹੋ, ਫਿਰ ਤੁਸੀਂ ਵੀ ਹਿੱਸੇਦਾਰੀ ਹੋ ਵਿੱਚ ਫਿਰ। ਸੋ ਇਸ ਕਰਕੇ ਇਹਨਾਂ ਨੂੰ ਸਬਕ ਸਿਖਾਓ, ਇਹਨਾਂ ਦੀ ਅਕਲ ਟਿਕਾਣੇ ਆਵੇ। ਇਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਸੀ, ਇਹ ਜਥੇਦਾਰਾਂ ਨੂੰ ਬੁਲਾ ਕੇ ਆਪਦੇ ਘਰੇ ਫਤਵੇ ਜਾਰੀ ਕਰਨ ਲੱਗ ਗਏ ਸੀ। ਸੋ ਇਹਨਾਂ ਤੋਂ ਤਾਂ ਮੈਨੂੰ ਪਤਾ ਹੈ ਤੁਸੀਂ ਪਹਿਲਾਂ ਹੀ ਦੁਖੀ ਹੋ। ਇੱਕ ਤਾਂ ਹੁੰਦੇ ਆ ਵਿਰੋਧ, ਇੱਕ ਹੁੰਦੀ ਆ ਨਫ਼ਰਤ। ਤੁਸੀਂ ਨਫ਼ਰਤ ਕਰਦੇ ਹੋ ਇਹਨਾਂ ਨੂੰ। ਔਰ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ। ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ। ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਮੇਰਾ ਦੋਸਤ ਇੱਕ ਲੁਧਿਆਣੇ ਕੋਲੇ ਪਿੰਡ ਆ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਕਹਿੰਦਾ ਅਕਾਲੀ ਦਲ ਚ ਹੈ, ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ। ਮੈਂ ਕਿਹਾ ਵੀ ਟਿਕਟ ਲੈਣ ਵਾਸਤੇ? ਕਹਿੰਦਾ ਨਾ, ਇਸ ਕਰਕੇ ਅਰਦਾਸ ਕਰਾਉਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਅਕਾਲੀ ਦਲ ਦੀ, ਕਿ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ। ਕਾਂਗਰਸ ਵਾਲਿਆਂ ਦਾ ਇਹ ਹਾਲ ਹੈ, ਕਾਂਗਰਸ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ। ਜਿਹੜੀ ਥੱਲੇ ਬਿਲਡ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਸਾਡੇ ਘਰੇ। ਕਾਂਗਰਸ ਦਾ ਵੀ ਇਹ ਹਾਲ ਹੋਇਆ ਪਿਆ। ਇਹ ਕਿਹਨੇ ਕੀਤਾ? ਮੈਂ ਕੀਤਾ? ਕਰਤੂਤਾਂ ਨੇ ਕੀਤਾ, ਇਹਨਾਂ ਨੇ ਕਰਤੂਤਾਂ ਨੇ, ਇਹ ਇਹਨਾਂ ਦੀਆਂ ਕਰਤੂਤਾਂ ਨੇ ਕੀਤਾ। ਸੋ ਦੇਸ਼ ਦੇ ਵਿੱਚ ਅੱਜ ਲੋੜ ਹੈ, ਪੰਜਾਬ ਨੂੰ ਲੀਡ ਕਰਨ ਦੀ ਲੋੜ ਪੈ ਗਈ। ਪੰਜਾਬ ਨੇ ਹਮੇਸ਼ਾ ਲੀਡ ਕੀਤਾ, ਹੁਣ ਵੀ ਪੰਜਾਬ ਲੀਡ ਕਰੂਗਾ। ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ ਪੰਜਾਬ ਦੇ ਲੋਕਾਂ ਦੇ ਫਤਵੇ ਦੀ। ਜੋ ਪੰਜਾਬ ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ। ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ, ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ। ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ ਪੰਜਾਬ ਨੇ ਲੀਡ ਕੀਤਾ। ਵੀਰੋ, ਪੱਤਰਕਾਰਾਂ ਨੇ ਮੈਨੂੰ ਪੁੱਛਿਆ, ਦਿੱਲੀ ਮੈਂ ਕਿਸੇ ਚੈਨਲ ਤੇ ਸੀ, ਟੀਵੀ ਚੈਨਲ ਤੇ, ਕਹਿੰਦੇ इन भ्रष्टाचारियों की वजह से कितना नुकसान हो गया होगा देश का, इन भ्रष्टाचारियों की वजह से 70 साल 75 साल में कितना नुकसान हो गया होगा देश का। ਮੈਂ ਕਿਹਾ ਜੀ ਤਾਂ ਉਹ ਗੱਲ ਹੋ ਗਈ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ, ਚੋਰੀ ਹੋ ਗਈ। ਕੋਈ ਆਇਆ ਰਾਤ ਨੂੰ ਕੰਧ ਪਾੜ ਕੇ ਗੱਲਾ ਗੁੱਲਾ ਚੱਕ ਕੇ ਲੈ ਗਿਆ। ਸਵੇਰ ਨੂੰ ਆਏ, ਤੜਕੇ ਲਾਲਾ ਜੀ ਆਏ, ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦੇਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ, ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਚ ਰੱਖਤੀ, ਨਾਲ ਗੱਚਕ ਵਾਲੀ ਵੀ ਰੱਖਤੀ, ਜਿਹੜੀਆਂ ਸਾਰੀਆਂ ਲੋਹੜੀ ਵੇਲੇ ਤਿਲਾਂ ਦੀਆਂ ਪਿੰਨੀਆਂ ਵਾਲੀ ਵੀ ਰੱਖਤੀ ਐ। ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੇ ਚੋਰੀ ਹੋ ਗਈ। ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ 'ਚੋਂ ਇੱਕ ਮੁੱਠੀ ਭਰ ਕੇ ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਕਸਤੂਰੀ, ਚਲੋ ਦੱਸ ਦਿੰਦਾ ਸੀ। ਫਿਰ ਆਇਆ ਕਰੇ, ਜਿਹੜਾ ਆਇਆ ਕਰੇ ਰਿਉੜੀਆਂ 'ਚੋਂ ਭਰਿਆ ਕਰੇ ਮੁੱਠੀ ਬੋਰੀ 'ਚੋਂ, ਕਿੰਨਾ ਕੁ ਨੁਕਸਾਨ ਹੋ ਗਿਆ।
2-3 ਵਜੇ ਸਰਪੰਚ ਵੀ ਆ ਗਿਆ, ਪਹਿਲਾਂ ਬਾਹਰ ਗਿਆ ਹੋਇਆ ਸੀ। ਉਹਨੇ ਆਖਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ, ਚਲ ਮੈਂ ਅਫਸੋਸ ਹੀ ਕਰਿਆ ਮਾਂ। ਸਰਪੰਚ ਵੀ ਗਿਆ ਕਸਤੂਰੀ ਦੁਕਾਨ ਤੇ, ਭਰੀ ਮੁੱਠੀ ਰਿਉੜੀਆਂ ਦੀ, ਦੋ ਕੁ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ। ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਹਿਸਾਬ ਲਾਵਾਂਗੇ ਜੀ। ਉਹ ਮੈਂ ਕਿਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ। ਉਹ ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਇਹ ਤਾਂ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਹਿਸਾਬ ਲਾਵਾਂਗੇ ਉਹ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਨੁਕਸਾਨ ਕਰਤਾ ਇਹਨਾਂ ਨੇ। ਸੋ ਹਮੇਸ਼ਾ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆ। ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ, ਇਹਨਾਂ ਨੂੰ ਪਤਾ ਚੁੱਲ੍ਹਾ ਕਿਵੇਂ ਚੱਲਦਾ। ਆ ਮੋਦੀ ਇਹ ਕੀ ਕਰਦੇ ਆ, ਲੋਲੀਪੌਪ ਦਿੰਦੇ ਆ, ਕਹਿੰਦੇ 100 ਰੁਪਿਆ ਸਿਲੰਡਰ ਸਸਤਾ, ਕਮਾਲ ਕਰਤੀ ਕਹਿੰਦੇ ਮੋਦੀ ਨੇ। ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ, ਇਹ ਤਾਂ ਸੋਚੋ। 1000 ਰੁਪਿਆ ਮਹਿੰਗਾ ਕਰਕੇ 100 ਰੁਪਿਆ ਸਸਤਾ ਕਰਤਾ, ਆਪਾਂ ਨੂੰ 900 ਦਾ ਨੁਕਸਾਨ ਹੋਇਆ ਜਾਂ 100 ਦਾ ਫਾਇਦਾ ਹੋਇਆ? ਉਹ ਕਿਸੇ ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਜ਼ਿਮੀਂਦਾਰ ਵੱਡੇ ਸੀ, ਵਧੀਆ ਜ਼ਮੀਨ ਸੀ, ਲਾਡਲੀ ਕੁੜੀ ਸੀ, ਕਹਿੰਦੇ ਵਿਆਹ ਪੂਰਾ ਗੱਜ ਵੱਜ ਕੇ ਕਰਨਾ। ਉਹਨਾਂ ਨੇ ਨਾ, ਅੱਜ ਸੁਣ ਲਿਓ ਆਹ ਗੱਲ ਕਿ ਕਿਵੇਂ ਲੋਲੀਪੌਪ ਦਿੰਦੇ ਆਪਾਂ ਨੂੰ ਤੇ ਬਾਅਦ ਚ ਆਪਾਂ ਕਿਵੇਂ ਉਹਨਾਂ ਗੱਲਾਂ 'ਚ ਆ ਜਾਂਦੇ ਆ। ਉਹ ਕੁੜੀ ਦੇ ਵਿਆਹ ਵਾਸਤੇ ਤਿਆਰੀ ਕਰ ਲਈ, ਵੱਡੇ ਵੱਡੇ ਸੋਫੇ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਚਾਂਦੀ ਦੇ ਗਹਿਣੇ ਬਣਾ ਲਏ, ਆਹ ਪੂਰਾ ਪਲੰਗ ਅਲਮਾਰੀਆਂ ਤਿਆਰ ਕਰ ਲੀਆਂ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਪਿਆ। ਡਾਕੂ ਟਰੱਕ ਲੈ ਕੇ ਆ ਗਏ, ਟਰੱਕ ਬੈਕ ਲਾ ਕੇ ਕੁੜੀ ਦਾ ਪਰਿਵਾਰ ਸਾਰਾ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਦਾਜ ਵਾਲਾ ਸੀ ਕੁੜੀ ਵਾਲਾ, ਸਾਰਾ ਸਮਾਨ ਲੱਦ ਕੇ ਡਾਲਾ ਲਾ ਕੇ ਜਦੋਂ ਤੁਰਨ ਲੱਗੇ, ਡਾਕੂਆਂ ਦਾ ਸਰਦਾਰ ਕਹਿੰਦਾ ਨਹੀਂ ਹਜੇ ਨਹੀਂ ਤੁਰਨਾ। ਕੁੜੀ ਵਾਲਾ ਪਰਿਵਾਰ ਕਹਿੰਦਾ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੀ ਇਹ 'ਚ ਬੰਦ ਹੈ। ਖੋਲੋ, ਖੋਲਿਆ, ਡਾਕੂ ਅੰਦਰ ਚਲਿਆ ਗਿਆ, ਡਰੇ ਬੈਠੇ ਸਾਰੇ ਵਿਚਾਰੇ। ਡਾਕੂ ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕਹਿੰਦੀ ਜੀ, ਕੁੜੀ ਡਰ ਡਰ ਕੇ ਜੀ ਖੜੀ ਹੋਈ, ਮੇਰੀ ਸ਼ਾਦੀ ਹੈ ਜੀ। ਡਾਕੂ ਨੇ, ਉਹਨਾਂ ਦੇ ਸਰਦਾਰ ਨੇ ਕੱਢ ਪਾਇਆ ਜੇਬ 'ਚ ਹੱਥ, 100 ਰੁਪਈਆ ਸ਼ਗਨ ਦੇਤਾ। ਕਹਿੰਦਾ ਭਾਈ ਆਹ ਲੈ ਸ਼ਗਨ, ਤੇਰੀ ਜ਼ਿੰਦਗੀ 'ਚ ਭਾਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਪਰਮਾਤਮਾ ਤੇਰੀ ਝੋਲੀ ਪਾਵੇ, ਜਿਉਂਦੇ ਵਸਦੇ ਰਹੋ ਭਾਈ, ਆਹ ਮੇਰੇ ਵੱਲੋਂ ਸ਼ਗਨ ਹੈ। ਲੁੱਟ ਕੇ ਲੈ ਗਏ ਸਾਰਾ ਕੁਝ। ਅਗਲੇ ਦਿਨ ਪੁਲਿਸ ਆਈ, ਉਹ ਕੁੜੀਆਂ ਦੇ ਪਰਿਵਾਰ ਚੋਂ ਕੋਈ ਵੀ ਬੰਦਾ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਵਧੀਆ ਸੀ ਵੀ 100 ਰੁਪਏ ਸ਼ਗਨ ਦੇ ਗਏ। ਲੈ ਦੱਸੋ ਯਾਰ, ਐਂ ਆਪਾਂ ਸੋਚ ਲੈਂਦੇ ਆ ਵੀ 4.75 ਸਾਲ ਤਾਂ ਲੁੱਟੀ ਗਿਆ ਮੋਦੀ, ਜੋ ਮਰਜ਼ੀ ਲੁੱਟੀ ਗਿਆ, ਪਰ 100 ਰੁਪਿਆ ਨੇ ਸਿਲੰਡਰ ਸਸਤਾ ਕਰਤਾ, ਵੀ ਕਮਾਲ ਆ ਬੰਦੇ। ਉਹ ਇਹਨਾਂ ਗੱਲਾਂ 'ਚ ਨਾ ਆਇਓ, ਕਿਰਪਾ ਕਰਕੇ ਇਹਨਾਂ ਗੱਲਾਂ 'ਚ ਨਾ ਆਇਓ। ਬਿਜਲੀ ਦੇ ਬਿੱਲ ਮਾਫ ਹੋਣਗੇ, ਹਰ ਮਹੀਨੇ 5000 ਮਿਲਿਆ ਕਰੂਗਾ। ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ, ਸਾਰੇ ਟੈਸਟ ਫ੍ਰੀ ਹੋਣਗੇ। ਲੱਖ ਰੁਪਈਆ, 1.5 ਲੱਖ ਰੁਪਈਆ ਤਾਂ ਸਾਲ ਦਾ ਬਿਮਾਰੀ ਦਾ ਹੀ ਬਚਿਆ ਕਰੂਗਾ ਤੁਹਾਨੂੰ। ਆਹ ਹਿਸਾਬ ਲਾਇਆ ਕਰੋ। ਇਹ ਜੇ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਰਕਾਰੀ 'ਚ ਵੀ ਪ੍ਰਾਈਵੇਟ ਤੋਂ ਵਧੀਆ ਮਿਲੂਗੀ, ਉਹ ਫੀਸ ਬਚੂਗੀ ਤੁਹਾਡੀ। ਆਹ ਸਾਡੀ ਇੱਛਾ ਹੈ, ਆਹ ਮੇਰੀ ਇੱਛਾ ਹੈ। ਬਸ ਆ ਹੁਣ ਖਜ਼ਾਨੇ 'ਚ ਫੇਰ ਆਇਆ ਪੈਸਾ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ। ਅਸੀਂ ਲੀਕੇਜ ਬੰਦ ਕਰਤੀ, ਭ੍ਰਿਸ਼ਟਾਚਾਰੀ ਜਿਹੜੇ ਸੀ ਉਹਨਾਂ ਨੂੰ ਫੜ ਫੜ ਕੇ ਅੰਦਰ ਦੇਤਾ, ਪੈਸਾ ਖਜ਼ਾਨੇ 'ਚ ਆਉਣ ਲੱਗ ਗਿਆ। ਗਰੰਟੀਆਂ ਪੂਰੀਆਂ ਕਰਨ ਲੱਗ ਗਏ, ਇੱਕੋ ਹੀ ਗਰੰਟੀ ਰਹਿ ਗਈ। ਦਿੱਲੀ 'ਚ ਤਾਂ ਪੂਰੀ ਕਰਤੀ ਮਾਂ ਦੇ ਸ਼ੇਰ ਨੇ, ਅਰਵਿੰਦ ਕੇਜਰੀਵਾਲ ਨੇ, ਔਰ ਵਿਧਾਨ ਸਭਾ 'ਚ ਇਹ ਵੀ ਕਹਿਤਾ ਕਿ ਦਿੱਲੀ 'ਚ ਪੂਰੀ ਕਰਨ ਲੱਗਿਆ, ਬਸ ਇਹ ਤੋਂ ਅਗਲੀ ਵਾਰੀ ਪੰਜਾਬ ਦੀ ਹੈ। ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨੇ ਦਾ ਸਨਮਾਨ ਅਗਲੀ ਵਾਰੀ ਉਸ ਚੀਜ਼ ਦੀ ਹੈ। ਬਸ ਸਾਰਾ ਹਿਸਾਬ ਲਾਈ ਬੈਠਾ, ਮੇਰੀਆਂ ਉਂਗਲਾਂ ਤੇ ਪਿਆ, ਸਾਰਾ ਉਂਗਲਾਂ ਤੇ ਪਿਆ, ਘਾਟਾ ਵੀ ਨਹੀਂ ਪੈਣ ਦਿੰਦਾ। ਵਧੀਆ ਲਾਣੇਦਾਰ ਜਿਹੜਾ ਹੁੰਦਾ ਉਹ ਐਂ ਚਲਾਉਂਦਾ ਹੁੰਦਾ ਘਰ ਨੂੰ, ਘਾਟਾ ਵੀ ਨਹੀਂ ਪੈਣ ਦਿੰਦਾ, ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਸ਼ੌਂਕ ਵੀ ਨਹੀਂ ਰਹਿਣ ਦਿੰਦਾ। ਸੋ ਆਹ ਪੂਰਾ ਕਰਾਂਗੇ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਔਰ ਮੈਂ ਸਾਰੀ ਟੀਮ ਦਾ ਧੰਨਵਾਦ ਹਾਂ ਕਿ ਇੰਨਾ ਵਧੀਆ ਤੁਸੀਂ ਇਸ ਪੱਧਰ ਤੇ ਇਕੱਠ ਕੀਤਾ। ਨਹੀਂ ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਸਾਡਾ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ। ਹੁਣ ਕੀ ਕਰੇ ਵਿਚਾਰਾ ਉਹ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ, ਪਾਰਟੀ ਵਾਲੇ ਤਾਂ ਫਸਾਤਾ ਉਹਨੂੰ। ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ 2-2 ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, 130 ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, 220 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ।